ਕੱਲ ਜ਼ਿਆਦਾ ਆਇਆ। ਲਓ ਜੀ, ਅੱਜ ਆਏ ਸੀ ਬਡਾਲੇ ਫਿਰੋਜ਼ਪੁਰ ਏਰੀਏ 'ਚ ਤੇ ਆਹ ਵੇਖ ਲਓ ਤੁਸੀਂ ਪਾਣੀ ਸੜਕਾਂ ਦੇ ਉੱਤੋਂ ਦੀ, ਤੇ ਕੱਲ ਦਾ ਪਾਣੀ ਬਹੁਤ ਜ਼ਿਆਦਾ ਹੋ ਗਿਆ। ਤੇ ਆਹ ਤੁਸੀਂ ਹਾਲਾਤ ਦੇਖ ਲਓ। ਦੋ ਹਜ਼ਾਰ ਤੇਈ 'ਚ ਪਹਿਲਾਂ ਪਾਣੀ ਆਇਆ ਸੀ ਤੇ ਅੱਜ ਦੁਬਾਰਾ ਪਾਣੀ ਫੇਰ ਆ ਗਿਆ। ਲਓ ਜੀ, ਆਹ ਪਾਣੀ ਦੀ ਤੁਸੀਂ ਸਪੀਡ ਚੈੱਕ ਕਰੋ। ਇੱਥੇ ਝੋਨਾ ਸੀ ਤੇ ਪਾਣੀ ਵੇਖੋ ਕਿੰਨਾ, ਆਹ ਵੇਖੋ ਦੂਰ ਤੱਕ। ਤੇ ਹੁਣ ਮੋਟਰਸਾਈਕਲ ਲਾਤਾ ਤੇ ਆਹ ਵੇਖ ਲਓ ਤੁਸੀਂ ਸਪੀਡ। ਦੋ ਹਜ਼ਾਰ ਤੇਈ ਚ ਵੀ ਆਇਆ ਸੀਗਾ ਤੇ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਵੇਖ ਲਓ, ਮੰਡਾਲਾ, ਹਾਮ ਚੱਕ, ਇਧਰ ਸਾਰੇ ਪਿੰਡ ਡੁੱਬਿਆ। ਦੂਰ ਤੱਕ ਦੇਖੋ ਤੁਸੀਂ, ਸਾਰੇ ਪਾਣੀ ਪਾਣੀ ਆ ਬਈ, ਬਹੁਤ ਜ਼ਿਆਦੇ। ਤੇ ਜਿਹੜਾ ਇਹ ਬਡਾਲੇ ਨੂੰ ਆਪਣਾ ਬਡਾਲੇ ਤੋਂ ਸਿੱਧਾ ਪੱਟੀ ਨੂੰ ਜੋੜਦਾ ਨਾ ਫਿਰੋਜ਼ਪੁਰ ਨੂੰ, ਇਹ ਰੋਡ ਜਮਾਂ ਬਲੌਕ ਹੋ ਗਿਆ, ਇੱਥੇ ਮੋਟਰਸਾਈਕਲ ਵੀ ਨਹੀਂ ਲੰਘਦਾ। ਆਹ ਦੇਖ ਲਓ ਪਾਣੀ ਦੀ ਸਪੀਡ ਤੁਸੀਂ, ਬਹੁਤ ਜ਼ਿਆਦੇ ਆ। ਤੇ ਇਹ ਰਾਹ ਜਮਾਂ ਬੰਦ ਹੋ ਗਿਆ, ਕੋਈ ਵੀ ਨਾ ਆਵੇ ਤੇ ਬਾਬਾ ਮਿਹਰ ਕਰੇ। ਕਿੰਨੇ ਸੋਹਣੇ ਝੋਨੇ ਸੀ, ਵੇਖ ਲਓ ਸਰ ਪਾਣੀ ਪਾਣੀ ਦਿਖਦਾ।
ਸੜਕਾਂ।
ਹਾਂ, ਸੜਕ ਸਾਰੀ ਬਈ ਪੋਲੀ ਹੋ ਗਈ ਆ। ਸੋ ਬਈ ਆਪਾਂ ਤਾਂ ਇਹ ਅਰਦਾਸ ਕਰਦੇ ਆ ਰੱਬ ਅੱਗੇ ਵੀ ਆਫਤ ਜਿਹੜੀ ਆਉਂਦੀ ਆ ਪੰਜਾਬ ਤੇ ਨਾ ਆਵੇ, ਜੇ ਆ ਹੀ ਗਈ ਆ ਤਾਂ ਰੱਬ ਮਿਹਰ ਕਰੇ ਬਈ। ਸਾਰੀਆਂ ਫਸਲਾਂ ਰੁਲ ਗਈਆਂ, ਹੱਥੀਂ ਪਾਲੀਆਂ ਫਸਲਾਂ, ਬੜਾ ਮਨ ਨੂੰ ਦੁੱਖ ਲੱਗਦਾ। ਤੇ ਅੱਜ ਪੰਜਾਬੀਆਂ ਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਆ। ਨਿਸਰੇ ਝੋਨੇ ਕਿੰਨੇ ਸੋਹਣੇ ਆ, ਦੇਖੋ ਦੁੱਖ ਲੱਗਦਾ। ਆ ਦੇਖੋ ਤੁਸੀਂ, ਇਸ ਮਾਝੇ ਨੇ ਸੰਤਾਲੀ ਹੰਢਾਈ, ਚੁਰਾਸੀ ਹੰਢਾਈ, ਅਠਾਸੀ ਹੰਢਾਈ ਤੇ ਆ ਵੇਖ ਲਓ ਤੁਸੀਂ ਹਾਲਾਤ ਗਰਾਊਂਡ ਜ਼ੀਰੋ ਤੋਂ। ਇਹ ਨੀ ਵੀ ਕਿਤੇ ਬੰਨ ਤੇ ਖੜ ਕੇ ਆਪਾਂ ਦਿਖਾ ਰਹੇ ਆ ਤੁਹਾਨੂੰ। ਇਹ ਫਿਰੋਜ਼ਪੁਰ ਏਰੀਆ ਵਿੱਚ ਸਾਰਾ ਡੁੱਬਿਆ ਪਿਆ, ਸਾਰੇ ਘਰ ਡੁੱਬੇ ਪਏ। ਅੱਗੇ ਜਾ ਕੇ ਤੁਹਾਨੂੰ ਦਿਖਾਉਨੇ ਆ, ਪਾਣੀ ਹੀ ਪਾਣੀ ਆ ਵੇਖ ਲਓ। ਲਓ ਜੀ, ਹੁਣ ਪੰਜਾਬ ਦੇ ਨਾਲ ਖੜਨ ਦੀ ਲੋੜ ਆ। ਵੇਖ ਲਓ ਸਾਰੇ ਪਾਸੇ ਜਿੱਧਰ ਝੋਨਾ ਹੀ ਝੋਨਾ ਸੀਗਾ ਤੇ ਆਹ ਵੇਖ ਲਓ ਹੁਣ ਤੁਸੀਂ ਹਾਲਾਤ ਵੇਖ ਲਓ ਆਪ ਹੀ, ਆਹ ਹਾਲਾਤ ਬਣੇ ਪਏ ਆ। ਕਿੱਥੇ ਇੱਥੇ ਫਸਲਾਂ ਤੇ ਸਾਰਾ ਸਮੁੰਦਰ ਬਣਿਆ ਪਿਆ। ਇਹ ਬਡਾਲੇ ਨਾਲੋਂ ਜਮਾਂ ਸਰਕਟ ਟੁੱਟ ਗਿਆ ਹੁਣ ਸਾਹਮਣੇ। ਗਾਂਹ ਦਾ ਗੋਡਿਆਂ ਦਾ ਵੀ ਤਾਂ ਜਾਂਦਾ ਪਾਣੀ ਹਨਾ। ਹਾਂ, ਗਾਂਹ ਦਾ ਬਹੁਤ ਜ਼ਿਆਦਾ ਪਾਣੀ ਆ। ਲਓ ਜੀ, ਹੁਣ ਵੱਧ ਤੋਂ ਵੱਧ ਇਹ ਨਹੀਂ ਵੀ ਹੁਣੇ ਤੁਸੀਂ ਚਾਰਾ ਲੈ ਕੇ ਆ ਜਾਣਾ, ਹਾਲੇ ਪਾਣੀ ਬਹੁਤ ਜ਼ਿਆਦੇ ਆ। ਇੱਕ ਦੋ ਦਿਨ ਇਕੱਠਾ ਕਰ ਲਓ ਹਨਾ ਵੀ ਘਰਾਂ 'ਚ, ਤੇ ਫਿਰ ਤੁਸੀਂ ਲੈ ਕੇ ਆਇਆ ਜੋ। ਬਾਕੀ ਆਹ ਹਾਲਾਤ ਤੁਸੀਂ ਪਿੱਛੇ ਦੇਖ ਲਓ ਬਈ, ਹਾਲਾਤ ਬਹੁਤ ਮਾੜੇ ਆ। ਤੇ ਕੋਈ ਕਾਹਲੀ ਨਾ ਕਰਿਓ, ਜਦੋਂ ਪਾਣੀ ਉਤਰ ਜੂਗਾ ਤੇ ਉਦੋਂ ਤੁਸੀਂ ਇੱਥੇ ਲੈ ਕੇ ਆਏ ਜੋ ਫਿਰੋਜ਼ਪੁਰ ਏਰੀਏ ਦੇ ਵਿੱਚ। ਤੇ ਹੁਣ ਤਾਂ ਹਾਲਾਤ ਬਹੁਤ ਔਖੇ ਆ, ਕਿਉਂਕਿ ਤੁਰ ਕੇ ਜਾਣਾ ਵੀ ਬਹੁਤ ਔਖਾ। ਤੇ ਆਹ ਹਾਲਾਤ ਤੁਸੀਂ ਦੇਖ ਹੀ ਲਏ ਆ। ਹਾਂ, ਉਹ ਜਿਹੜੇ ਬੰਨ ਤੇ ਹੀ ਵੰਡਣਾ ਪੈਣਾ। ਨਹੀਂ, ਅਸੀਂ ਟਰੈਕਟਰ ਲੈ ਜਾਂਦੇ ਹੁੰਦੇ ਗਾਂਹ, ਟਰੈਕਟਰ ਲੰਘ ਜਾਂਦਾ। ਜੇ ਤੁਸੀਂ ਟਰੈਕਟਰ ਤੇ ਆਓਗੇ ਤਾਂ ਅੱਗੇ ਲੰਘੂਗਾ, ਨਹੀਂ ਤਾਂ ਪਾਣੀ ਦਾ ਵਹਾਅ ਅੱਗੇ ਬਹੁਤ ਜ਼ਿਆਦੇ ਆ। ਆਹ ਵੇਖ ਲਓ ਦੂਰ ਤੱਕ ਕਿਵੇਂ ਪਾਣੀ ਹੀ ਪਾਣੀ ਆ। ਇਧਰ ਵੇਖੋ ਨਿਸਰਿਆ ਝੋਨਾ, ਆਹ ਵੇਖ ਲਓ ਜਮਾਂ ਡੁੱਬ ਗਿਆ, ਕਿਉਂਕਿ ਪਾਣੀ ਹੁਣ ਵੱਧਦਾ ਜਾਂਦਾ, ਘਟਣ ਵਾਲਾ ਦਾ ਕੰਮ ਹੀ ਨਹੀਂ ਰਹਿ ਗਿਆ। ਪਾਣੀ ਫੁੱਲ ਵਧੀ ਜਾਂਦਾ, ਸਪੀਡ ਵੇਖ ਲਓ ਪਾਣੀ ਦੀ, ਮਸਾਂ ਤੁਰਿਆ ਜਾਂਦਾ।
ਦੋ ਚਾਹੀਦੀ।
ਹਾਲੇ ਕੀ ਪਤਾ ਆਈ ਕਿ ਨਹੀਂ ਆਈ?
ਚਾਹੀਦੀ ਆ ਹੁਣ।
ਹਾਂ, ਚਾਹੀਦੀ ਤਾਂ ਹੈ ਹੀ।
ਇੰਜਣ ਵਾਲੀ ਚਾਹੀਦੀ ਆ। ਚੁੱਪ ਕਰਕੇ ਜਿਵੇਂ ਸਾਲੀ।
ਹੂੰ। ਮਾੜੇ ਤੋਂ ਮਾੜੇ ਦਿਨ ਦੇਖੇ ਨੇ ਪੰਜਾਬ ਨੇ।
ਤੇਰੇ ਤੇਰੇ ਜਿੰਨੀ ਸੜਕ ਇੱਥੇ ਬਣਾਇਆ।
ਤੇ ਜਿਹਦੀ ਫਸਲ ਆ ਨਾ, ਹਾਂ, ਟੁੱਟਣ ਟੁੱਟਣ ਹੋਈ ਹਾਂ, ਬਸ ਛਿੱਲੀ ਜਾਣੀ, ਸੜਕ ਸਾਰੀ ਟੁੱਟੀ ਜਾਂਦੀ ਹੈ।
ਟੁੱਟ ਗਈ। ਹਾਂ ਵੀ ਆ ਬਹਿ ਜਾਂਦੀ ਥੱਲੇ।
ਆਹ ਦੇਖੋ ਜੀ, ਸਾਰੇ ਝੋਨੇ ਡੁੱਬ ਗਏ। ਕੀ ਕਹੀਏ ਵਾਰ-ਵਾਰ, ਤੁਸੀਂ ਹੁਣ ਆਪ ਹੀ ਵੇਖ ਲਓ। ਆਹ ਹਾਲਾਤ ਬਣੇ ਪਏ ਆ ਪੰਜਾਬ ਦੇ ਬਾਈ। ਸਾਰਾ ਕੁਝ ਡੁੱਬ ਗਿਆ, ਹਰਾ ਚਾਰਾ ਵੀ ਖਤਮ ਹੋ ਗਿਆ, ਝੋਨਾ ਵੀ ਖਤਮ ਹੋ ਗਿਆ। ਪਾਣੀ ਤੁਸੀਂ ਸਪੀਡ ਆਪ ਹੀ ਵੇਖ ਲਓ।
ਕਈਆਂ ਦਾ ਬਾਪੂ ਨੂੰ ਕਈਆਂ ਦਾ ਬਾਪੂ ਲੈ ਬਾਪੂ ਨੂੰ ਕਹਿਣਾ, ਅੱਗੇ ਤਾਂ ਮਾਂ ਨਿਕਲ ਕੇ ਗਏ ਇੱਥੇ।
ਹੂੰ। ਹੂੰ ਹੂੰ ਉਦੋਂ ਨਹੀਂ ਆਇਆ ਜਾਂਦਾ।
ਹੈਂ?
ਕਿਉਂ ਨਹੀਂ ਚੜਦਾ?
ਬਗੈਲੀ ਵਾਲੇ ਪੁਲ ਤੇ।
ਚੜਦਾ ਚੜਦਾ, ਉੱਤੇ ਕਿਉਂ ਨਹੀਂ ਚੜਦਾ?
ਹਾਂ। ਨਹੀਂ ਯਾਰ, ਉਹ ਉਹਦਾ ਨਹਿਰੋਂ ਨੂੰ ਚੱਕ ਦਿੰਦਾ। ਬਗੈਲੀ ਵਾਲੇ ਪੁਲ ਤੇ ਆਇਆ ਪਾਣੀ, ਪਤਾ ਲੱਗ ਜੂ।
ਪੁਲ ਤਾਂ ਬਹੁਤ ਉੱਚਾ, ਪੁਲ ਤੇ ਨਹੀਂ ਆਇਆ ਪਾਣੀ। ਪੁਲ ਦੇ ਉੱਤੇ ਖੜ ਕੇ ਤਾਂ ਦਰਿਆ ਦੇਖਿਆ ਜਾਂਦਾ। ਸਾਰੇ ਪਾਸੇ ਪਾਣੀ ਪਾਣੀ ਬਈ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ ਹੈ।
ਆਪਣੇ ਚਾਰ ਦਿਨਾਂ ਮੀਂਹ ਆਇਆ ਸੀ ਬਾਈ, ਰੱਬਾ ਕਿੱਥੇ ਗਿਆ ਫਿਰ ਦੇ।